ਲੈ ਵੀ ਭਲਵਾਨੋ, ਅੱਜ ਹੈਗੀ ਹੈ 13 ਅਪ੍ਰੈਲ ਤੇ ਅੱਜ ਹੈਗਾ ਵਿਸਾਖੀ ਦਾ ਮੇਲਾ ਆਪਣੇ ਪਿੰਡ, ਜਿਹੜਾ ਆਪਾਂ ਹਰ ਸਾਲ ਹੀ ਵੇਖਦੇ ਹਾਂ ਤੇ ਐਤਕੀ ਵੀ ਚੱਲਦੇ ਹਾਂ। ਹਜੇ ਐਤਕੀ ਕਣਕਾਂ ਦਾ ਕੰਮ ਥੋੜ੍ਹਾ ਜਿਹਾ ਲੇਟ ਹੈ। ਆਪਾਂ ਹੋ ਸਕਦਾ ਕੱਲ੍ਹ ਤੋਂ ਕਣਕ ਦਾ ਕੰਮ ਸ਼ੁਰੂ ਕਰੀਏ, ਚੈੱਕ ਕਰਦੇ ਹਾਂ, ਕਿਉਂਕਿ ਮੌਸਮ ਥੋੜ੍ਹਾ ਜਿਹਾ ਬਦਲ ਗਿਆ ਸੀ ਵਿੱਚ ਦੀ। ਤੇ ਹੁਣ ਆਪਾਂ ਚੱਲਦੇ ਹਾਂ ਵਿਸਾਖੀ ਤੇ, ਵੇਖਦੇ ਹਾਂ ਕੀ ਮਾਹੌਲ ਆ ਉੱਥੇ, ਕੀ ਗੱਲਬਾਤ ਹੈ। ਠੀਕ ਹੈ ਬਾਈ, ਕੋਈ ਨਾ।
ਵਾਲੇ ਫੇਰੇ ਹੋਏ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਪਰਸ ਕਿਸੇ ਦਾ ਗੁੰਮ ਹੋਇਆ ਹੈ, ਉਹ ਆਪਦਾ ਨਿਸ਼ਾਨੀ ਰੱਖ ਕੇ ਤੇ ਲੈ ਸਕਦਾ ਹੈ। ਵਾਹਿਗੁਰੂ ਜੀ। ਸੁਣ ਅਰਜਨ ਮਹਾਣੇ ਦੀ, ਆ ਸੁਣ ਅਰਜਨ ਮਹਾਣੇ ਦੀ, ਆ ਕੇ ਦੁੱਖ ਸੰਕਟ ਹਰ ਆ ਕੇ ਦੁੱਖ ਸੰਕਟ ਹਰ।
ਹਾਂ ਮੈਂਬਰ ਸਾਹਿਬ।
ਵਾਹਿਗੁਰੂ, ਵਾਹਿਗੁਰੂ। ਸੋ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਾਰੀ ਸੰਗਤ ਬੈਠੀ, ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ ਜੀ। ਔਰ ਕਮੇਟੀ ਵਾਲਾ
ਨਹੀਂ, ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਹਿਲਾਂ ਵਾਲੀ ਗੱਲ। ਜਿਹੜਾ ਮੈਂ ਕੱਲ੍ਹ ਗੱਲ ਕਰੀ, ਉਹ ਗੱਲ।
ਨਸ਼ਿਆਂ ਨੂੰ ਛੱਡੀਏ ਵੀਰ ਜੀ,
ਨਸ਼ਿਆਂ ਨੂੰ ਤੋਬਾ ਕਰ ਗਿਆ, ਹੱਥ ਬੰਨ੍ਹੀ ਜਾਂਦਾ, ਹੁਣ ਨਸ਼ੇ ਛੱਡ ਦੇ।
ਵਾਲੇ ਬਣੀਏ ਵੀਰ ਜੀ।
ਤੇਰੀ ਆਵਾਜ਼ ਗੁਰੂ ਵਾਲੀ ਨਹੀਂ ਗੀ।
ਬੀਬੀ ਢਾਂਗੇ ਵਾਲਾ ਆ ਗਿਆ।
ਦਾਨ ਕਰੀ ਜਾਵੇ। ਮਾਸਟਰ, ਅੱਜ ਤੋਂ ਪਹਿਲਾਂ ਕਦੇ ਖੂਨਦਾਨ ਕੀਤਾ ਕਿ ਪਹਿਲੀ ਵਾਰ?
ਮੈਂ ਪੰਜਵੀਂ ਛੇਵੀਂ ਵਾਰ ਕਰਨ ਲੱਗਾ ਐਤਕੀ।
ਹਾਂ ਹਾਂ।
ਹਾਂਜੀ।
ਤੇਰਾ ਹੱਕ ਵੀ ਬਣਦਾ ਜਿਹੜੇ ਹਿਸਾਬ ਨਾਲ ਜਵਾਕਾਂ ਦਾ ਖੂਨ
ਮੈਂ ਦੇਖੋ, ਮੈਂ ਇਕੱਲਾ ਜਵਾਕਾਂ ਦਾ ਖੂਨ ਪੀਂਦਾ, ਇਹ ਕਿਸਾਨਾਂ ਦਾ ਖੂਨ ਪੀਂਦੇ ਆ।
ਕਿਸਾਨ ਹੈ।
ਇਹਨਾਂ ਦਾ ਹੱਕ ਨਹੀਂ ਬਣਦਾ।
ਕਿਸਾਨ ਆ ਯਾਰ, ਅਸੀਂ ਕੀ ਪੀਣਾ ਕਿਸੇ ਦਾ?
ਨਾ, ਨਾ।
ਅਸੀਂ ਤਾਂ ਮਾਰੇ ਪਏ ਆ ਸਰਕਾਰੀ ਨੀਤੀਆਂ ਦੇ।
ਕਿਸੇ ਨੀਤੀ ਦੇ ਨਹੀਂ ਮਾਰੇ।
ਚੱਲ ਪਏ ਚੱਲ ਕੇ।
ਘੱਟ ਪੀਆ ਕਰ। ਹਾਂ।
ਘੱਟ ਘੱਟ ਖੁਰਾਕ ਘਟਾਓ।
2 ਰੁਪਈਏ ਤੋਂ
ਆਹ ਵੇਖੋ, 1.25 ਬੰਦਾ ਜੇ ਕਹੇ ਵੀ ਮੈਂ ਨਹੀਂ ਪੀਂਦਾ।
ਢਿੱਡ ਦੇਖੋ।
ਇਹ ਦੁਕਾਨ 'ਚ ਬਹਿ ਕੇ ਪੀਂਦਾ ਜੀ।
ਇਹ ਬੈਠਾ ਹੀ ਪੀ ਜਾਂਦਾ।
ਇਹ ਦੁਕਾਨ 'ਚ ਬਹਿ ਕੇ ਪੀਂਦਾ।
ਢਿੱਡ ਵੱਲ ਨਾ ਜਾ ਤੂੰ, ਇੱਧਰ ਵੇਖ। ਜਾ ਕਿੱਧਰ
ਇੱਧਰ ਵੇਖ ਤੂੰ। ਵੇਖ ਬੰਦਾ ਫਿੱਟ ਫਾਟ।
ਨਰੈਣ ਨੇ ਸਾਹ ਖਿੱਚ ਲਿਆ।
ਉਹਦਾ ਸਾਹ ਨਹੀਂ ਖਿੱਚਿਆ ਜਾਣਾ।
ਸਾਹ ਹੀ ਨਾ।
ਲਓ ਵੀ ਮਾਸਟਰ ਅਖੀਰੀ ਮੰਨ ਹੀ ਗਿਆ।
ਮੰਨਿਆ ਨਹੀਂ ਮੈਂ।
ਮੇਰੀ ਫੋਟੋ ਨਹੀਂ ਖਿੱਚੀ ਗਈ। ਤੇਰੀ ਫੋਟੋ ਰਹਿ ਗਈ ਸੀ, ਦੁਬਾਰਾ ਪੈ ਜਾ, ਇੱਕ ਹੋਰ ਕਢਾ ਦੇ। ਹਾਂ।
ਆ ਮੇਰੇ ਚੋਂ ਕੱਢ ਦੇ ਇਹਦਾ।
ਸੰਗਤ ਤੁਰੀ ਜਾਂਦੀ ਬਾਈ, ਨਹੀਂ ਬਾਈ ਮੰਨ।
ਚਾਹ ਹੀ ਪਈ ਹੋਈ ਬਣਾ ਦੇਣੀ।
ਇੱਕ ਤਾਂ ਆਪਾਂ ਨੂੰ
ਲੈ ਵੀ ਇੱਕ ਮਾਸਟਰ ਹੋਰ ਮੰਨ ਗਿਆ। ਅੱਜ ਤਿੰਨ ਚਾਰ ਮਾਸਟਰ ਸੂਤ ਆ ਗਏ ਆ, ਚੰਗੀ ਗੱਲ ਹੈ। ਕਿੰਨੀ ਵਾਰ ਖੂਨਦਾਨ ਕੀਤਾ, ਕਿੰਨਵੀਂ ਵਾਰ ਅੱਜ? ਪਹਿਲੀ ਵਾਰ।
ਗਿਣਨੇ ਪੈਣੇ।
ਅੰਦਾਜ਼ਾ 5, 10, 15 ਕੁ ਵਾਰੀ।
ਹੋ ਗਏ 8-9 ਵਾਰ ਆਰਾਮ ਨਾਲ।
ਅੱਛਾ, ਚਲ ਵਧੀਆ, ਚੰਗੀ ਗੱਲ ਹੈ। ਆ ਯਾਰ, ਇਹ ਬੰਦਾ ਨਾ ਮੇਰੀ ਫੋਟੋ ਨਹੀਂ ਕੀਤੀ ਕਿਸੇ ਨੇ, ਫੋਟੋ ਕਰੋ ਖੜ ਕੇ ਦੁਬਾਰਾ। ਖੂਨਦਾਨ ਤਾਂ ਕਰ ਹਟਿਆ, ਹੁਣ ਫੋਟੋ ਸਪੈਸ਼ਲ ਦੁਬਾਰਾ ਕਰਨ ਲੱਗੇ ਬੰਦੇ ਦੀ।
ਮੈਂ ਵੀ ਲਾਉਣਾ।
ਇੱਧਰ ਆ ਜਾ ਤੂੰ।
ਬੜੀਆਂ ਬੜੀਆਂ। ਆਓ ਜੀ, ਆਓ। ਆਪਾਂ ਤੇਰੀ ਵੇਖੀ ਸੀ ਮੈਂ, ਹਾਂ ਦੇ ਦੀਂ ਮੈਨੂੰ, ਦੇ ਦੀਂ, ਠੀਕ ਆ। ਲੈ ਵੀ ਨਰੈਣ ਸਿੰਘ ਕਹਿੰਦਾ ਆਪਾਂ ਚੰਡੋਲ ਤੇ ਝੂਟੇ ਲੈਣੇ ਆ ਤੇ ਚੜ੍ਹ ਕੇ ਵੇਹਣੇ ਆ ਕੀ ਮਾਹੌਲ ਆ। ਚੱਲ ਨਰੈਣ ਸਿਆਂ। ਨਟ ਨੁਟ ਕਸੇ ਤੇ ਇਹ ਨਾ ਕਹਿਣ ਅੱਜ ਹੀ ਡਿੱਗੀ ਬਈ, ਅੱਗੇ ਤਾਂ ਨਹੀਂ ਕਿਤੇ। ਸੁੱਖ ਮੰਗ ਵੀ ਜਿਹੜਾ ਪੰਗਾ ਲੈ ਲਿਆ ਸਿਰੇ ਲੱਗ ਜੇ। ਇਹ ਗੁਰਦੁਆਰਾ ਸਾਹਿਬ ਆ ਗਿਆ।
ਇਹ ਲੋਕ ਲੂਕ ਵੀ ਆਣੀ ਤੇ ਭੈਣ ਸਿੱਧਾ ਹੀ ਪਾਇਆ ਹੋਇਆ।
ਆਹ ਤਾਂ ਬਾਈ ਕੰਮ ਆਹ ਤਾਂ ਕਹਿੰਦਾ ਗੱਲ ਖਤਰੇ ਵਾਲੀ ਆ ਨਰੈਣ ਸਿਆਂ।
ਉਹ ਹੀ ਰੱਖਿਆ ਵਾ ਉੱਤੇ। ਚੱਲ ਸੇਵਕਾ ਕਹਿੰਦਾ।
ਆਹੋ, ਖਤਰੇ ਵਾਲੀ। ਓਏ, ਆਹ ਘੁੰਮਦਾ ਨਾਲ ਜਿਹਨੂੰ ਹੱਥ ਪਾਉਣਾ ਭੈਣ ਦਾ। ਹਾਂ। ਤੂੰ ਲੱਤਾਂ ਇੱਧਰ ਲਾ ਕੇ ਰੱਖ, ਮੈਂ ਇੱਧਰ ਲਾ ਕੇ ਰੱਖਦਾ। ਆਹ ਸਾਰੀ ਵਿਸਾਖੀ ਵੇਖ ਲਓ ਭਾਈ, ਆਹ ਹਾਈ ਇੰਨਾ ਕੀ ਹੈ। ਕਿਵੇਂ ਮਾਹੌਲ ਹੈ? ਸੈੱਟ ਹੈ ਕਿ ਹਜੇ ਨਹੀਂ? ਨਹੀਂ ਦਿੱਤਾ ਗੇੜਾ ਅਜੇ? ਚੱਲ, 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 ਚੱਲ।
ਬਾਈ,
ਚਾਰ ਜਣੇ ਆ ਬਾਈ।
ਚੱਲ ਸੇਵਕਾ ਦਾ ਕੰਮ ਖਤਰੇ ਵਾਲਾ ਹੀ ਆ।
ਇਹ ਕੰਮ ਜਵਾਕਾਂ ਦਾ ਹੀ ਆ, ਉਹਨਾਂ ਨੂੰ ਚੰਗਾ ਲੱਗਦਾ, ਆਪਾਂ ਨੂੰ ਡਰ ਲੱਗੀ ਜਾਂਦਾ। ਉਹ ਜੇ ਤਾਂ ਮੇਰੇ ਸਾਈਡ ਨੂੰ ਵੇਖ ਨਹੀਂ ਡਰ ਲੱਗਦਾ ਏ, ਤੂੰ ਸਾਈਡ ਤੇ ਨਿਗਾਹ ਰੱਖ ਇੱਕੋ ਜਗ੍ਹਾ ਤੇ। ਆ ਮੈਂ ਫੋਨ ਵੇਖੀ ਜਾਂਦਾ ਨਾ, ਮੈਨੂੰ ਫੋਨ ਵੇਖਦੇ ਕੋਈ ਨਹੀਂ ਪਤਾ ਲੱਗਦਾ, ਤੇ ਜੇ ਮੈਂ ਊਂ ਵੇਖਣਾ ਮੈਨੂੰ ਡਰ ਲੱਗਦਾ। ਓਏ। ਓ ਡਰ
ਬਾਈ, ਤਾਰ ਦੇ।
ਤੇਰੇ ਨਾਲ ਤਾਰ ਦੇ ਬਾਈ, ਇਹ ਪੈਸੇ ਭਲਾ 100 ਹੋਰ ਦੇ ਲਈਂ। ਓਏ, ਉਹ ਥੱਲੇ ਕਿਹੜੇ ਵਧੀਆ
ਮੈਨੂੰ ਤਾਰ ਦੇ ਭਰਾਵਾ।
ਕੋਈ ਨਾ, ਕੋਈ ਨਾ, ਖਿੱਚੀ ਆ, ਖਿੱਚੀ ਆ, ਨਜ਼ਾਰਾ ਜਿਹਾ ਆਉਂਦਾ। ਆ ਜਾ, ਕਿਸ਼ਤੀ 'ਚ ਬੈਠੇ ਸਾਰੀ ਟੀਮ ਆਪਣੀ। ਉਹ ਜਿਹੜਾ ਕੰਨੀ ਤੇ ਬੈਠਾ ਹੁੰਦਾ ਨਾ, ਉਹਦੀ ਵੀ ਜਾਨ ਹੀ ਨਿਕਲਦੀ ਉਦੋਂ।
ਬੋਲ ਕੁਛ।
ਹੁਣ ਹਟ ਗਿਆ ਡਰ ਲੱਗਣਾ।
ਡਰ ਹੁਣ ਕਹਿ ਕਿਵੇਂ ਲੱਗਾ?
ਪਹਿਲਾਂ ਥੋੜਾ, ਪਹਿਲਾਂ ਠੀਕ ਸੀ। ਹਾਂ। ਵਿਚਾਲੋਂ ਹੀ ਡਰ ਲੱਗਣ ਲੱਗ ਗਿਆ, ਉਹ ਵਿੱਚੋਂ ਸੰਦਿਆ ਵੇਖ ਕੇ ਸਾਲਾ ਕੋਈ ਹੈ ਹੀ ਨਹੀਂ ਸੇਫਟੀ ਪਹਿਨੇ ਕੁਛ।
ਹੱਥ ਪਾਉਣ ਨੂੰ ਵੀ ਥਾਂ ਨਹੀਂ ਸੀ ਕੋਈ, ਹਨਾ? ਔਖਾ ਹੀ ਆ ਕੰਮ ਬਈ, ਇਹ ਜਵਾਕ ਹੀ ਕਰ ਸਕਦੇ ਆ, ਆਪਾਂ ਨੂੰ ਡਰ ਲੱਗਦਾ ਹੁਣ।
ਇਹ 'ਚ ਅਲੱਗ-ਅਲੱਗ ਟੌਪਿਕਾਂ ਦੇ ਉੱਪਰ ਜਿਹੜਾ ਉਹਨਾਂ ਨੇ ਲਿਖਿਆ ਹੋਇਆ ਵਾ, ਮੋਟੀਵੇਸ਼ਨਲ ਸਪੀਚ ਹੀ ਹੈ ਇਹਦੇ ਵਿੱਚ।
ਅੱਛਾ, ਲੈ ਵੀ ਤੇ ਕਿਤਾਬਾਂ ਦੀ ਸਟਾਲ ਲੱਗੀ, ਦੇਖਦੇ ਆਂ ਆਪਾਂ ਵੀ ਕੋਈ। ਕਹਿੰਦੇ ਆਹ ਪੜ੍ਹੋ, ਡੂੰਘੀਆਂ ਸਿਖਰਾਂ, ਚੰਗੀ ਆ ਤੇ ਕਰਦੇ ਆ ਟਰਾਈ ਕੋਈ।
ਕਿਹੜੀ ਹੈ?
ਲੈ ਵੀ ਇੱਧਰ ਖੂਨਦਾਨ ਕੈਂਪ ਸੀ, ਵਾਹਵਾ ਲੋਕਾਂ ਨੇ ਖੂਨਦਾਨ ਕਰਤਾ ਤੇ ਇਹਨਾਂ ਨੇ ਸਮਾਨ ਲਪੇਟ ਲਿਆ। ਤੇ ਆਹ ਕਹਿੰਦੇ ਕੌਣ ਬੈਠਾ? ਆਹ ਬੈਠਾ ਕਹਿੰਦੇ ਸਾਡਾ ਨਰੈਣ ਸਿੰਘ ਬਈ ਓਏ, ਫ੍ਰੀ ਦਵਾਈਆਂ ਦੇਈ ਜਾਂਦਾ। ਹਾਂ।
ਮੈਨੂੰ ਪਾ ਦੀ ਵੀਡੀਓ ਇਹ।
ਚਲੋ, ਚਲੋ, ਚਲੋ। ਲਓ ਵੀ ਆਪਾਂ ਮੇਲਾ ਗੇਲਾ ਕਰ ਲਿਆ, ਸਾਰਾ ਕੁਝ ਦੇਖ ਲਿਆ ਮੋਟਾ ਮੋਟਾ, ਤੇ ਵਧੀਆ ਸੀ ਕੁੱਲ ਮਿਲਾ ਕੇ, ਜਿੰਨਾ ਕੁ ਪਿੰਡ ਲੈਵਲ ਤੇ ਗੱਲਬਾਤ ਹੁੰਦੀ ਹੈ, ਠੀਕ ਹੈ। ਚਲੋ ਹੁਣ ਕੱਲ੍ਹ ਨੂੰ ਲੱਗਦੇ ਕੰਮਾਂ ਕਾਰਾਂ ਤੇ, ਫਿਰ ਮਿਲਦੇ ਹਾਂ ਜਲਦੀ ਨਵੇਂ ਸਫ਼ਰਾਂ ਤੇ।